ਨਗਰ ਕੌਂਸਲ ਖੰਨਾ 'ਚ ਸੁਵਿਧਾ ਕੇਂਦਰ 'ਚ ਲੋਕ ਹੋ ਰਹੇ ਪਰੇਸ਼ਾਨ, ਕਈ ਘੰਟਿਆਂ ਤੋਂ ਬਿਜਲੀ ਬੰਦ, ਜਨਰੇਟਰ ਖਰਾਬ, ਅੱਗ ਵਰਗੀ ਪੈਂਦੀ ਗਰਮੀ 'ਚ ਔਰਤਾਂ, ਬੱਚੇ, ਬਜ਼ੁਰਗ ਬੇਹੱਦ ਪਰੇਸ਼ਾਨ। ਸਮਾਜ ਸੇਵੀ ਪਰਮ ਵਾਲੀਆ ਨੇ ਪ੍ਰਸ਼ਾਸਨ ਨੂੰ
ਤੇ ਹੁਣ ਤੁਹਾਨੂੰ ਕੀ ਕਹਿੰਦੇ ਨੇ?
ਹਜੇ ਲਾਈਟ ਨਹੀਂ ਗੀ ਹੈਗੀ ਜੀ।
ਅੱਛਾ।
ਹਾਂਜੀ, ਹੁਣ ਫੇਰ ਜਾਣਾ ਪੈਣਾ, ਫੇਰ ਆਉਣਾ ਪੈਣਾ ਸਾਨੂੰ।
ਕੀ ਕੰਮ ਕਰਦੇ ਹੋ ਤੁਸੀਂ?
ਹਾਂਜੀ, ਦਿਹਾੜੀਦਾਰ ਹਾਂ ਅਸੀਂ ਤਾਂ, ਕੰਮ ਛੱਡ ਕੇ ਆਏ ਆ, ਬੱਚੇ ਸਕੂਲ ਗਏ ਹੋਏ ਨੇ।
ਸਾਨੂੰ ਬਹੁਤ ਟਾਈਮ ਹੋ ਗਿਆ ਇਹਨੂੰ।
ਅੱਛਾ, ਤੇ ਕੀ ਕਹਿੰਦੇ ਨੇ?
ਦੇਖਦੇ ਜੀ, ਕਹਿੰਦੇ ਲਾਈਟ ਨਹੀਂ ਹੈਗੀ, ਇਹ ਵਿਚਾਰੇ ਕੀ ਕਰਨ?
ਪੈਨਸ਼ਨ ਅਪਲਾਈ ਕਰਨੀ।
ਕਿੰਨਾ ਚਿਰ ਹੋ ਗਿਆ ਜੀ ਆਏ ਨੂੰ?
2 ਘੰਟੇ ਹੋ ਗਏ ਬੈਠੇ ਨੂੰ।
ਅੱਛਾ, ਕੀ ਕਹਿੰਦੇ ਨੇ ਜੀ?
ਉਹ ਕਹਿੰਦੇ ਲਾਈਟ ਆ ਜਾਵੇ।
ਤੂੰ ਤੂੰ ਕਰਕੇ ਗੱਲ, ਸਾਰਿਆਂ ਨੂੰ ਤੂੰ ਤੂੰ ਕਰਕੇ ਗੱਲ ਕਰਦੇ ਨੇ।
ਨਹੀਂ, ਛੋਟੇ ਵੀਰ, ਨਹੀਂ ਸਰ, ਮੇਰੀ ਗੱਲ ਸੁਣੋ, ਚੱਕ ਕੇ ਲੈਪਟਾਪ ਚੱਕ ਕੇ ਇੱਧਰ ਚਲਾ ਲਓ, ਉੱਧਰ ਚਲਾ ਲਓ, ਜੋ ਵੀ ਕਰਨਾ ਕਰੋ, ਆਪ ਲੋਕਾਂ ਦਾ ਟਾਈਮ ਕੀ ਆ।
ਤੁਸੀਂ ਪਬਲਿਕ ਡੀਲਿੰਗ ਲਈ ਬੁਲਾਇਆ ਹੈ। ਆ ਸੁਪਰਵਾਈਜ਼ਰ ਖੜਾ ਜਿਹੜਾ ਉਰੇ।
ਮਨਪ੍ਰੀਤ ਸਰ, ਇਹ ਪਤਾ ਕੀ ਕਹਿ ਰਹੇ ਨੇ? ਕਹਿੰਦੇ ਤੁਸੀਂ ਜਨਰੇਟਰ ਨੂੰ ਨਾ ਹੱਥ ਨਾਲ ਸਟਾਰਟ ਕਰੋ।
ਚਲੋ ਫਿਰ ਮਕੈਨਿਕ ਬੁਲਾ ਲਓ, ਜੇ ਮਕੈਨਿਕ ਨੇ ਸਟਾਰਟ ਕਰਨਾ ਹੈ ਮਕੈਨਿਕ ਨੂੰ ਬੁਲਾਓ। ਉਹ ਤਾਂ ਅੱਜ ਲਾਈਟ ਬੈਟਰੀ ਤਾਂ ਪਹਿਲੇ ਚਲੋ ਬੈਟਰੀ ਤਾਂ ਸਟਾਰਟ ਪਹਿਲੇ ਹੋ ਜਾਂਦੇ, ਪੈਸੇ ਲੈਂਦਾ ਪਿਆ।
ਸਰ, ਉਹ ਜਨਰੇਟਰ ਹੱਥ ਨਾਲ ਸਟਾਰਟ ਹੋਣੇ ਵਾਲਾ ਹੈ ਹੀ ਨਹੀਂਗਾ।
ਚਲੋ ਦੂਜੇ ਪੈਸੇ ਵੀ ਕਮੇਟੀ ਤੋਂ ਵੀ ਪੈਸੇ ਬਣਦੇ, ਤਹਿਸੀਲ ਤੋਂ ਵੀ ਪੈਸੇ ਬਣਦੇ ਪਏ ਨੇ, ਉੱਥੋਂ ਅਗਲੇ ਐਡਜਸਟਮੈਂਟ ਕਰਕੇ ਲਾ ਦੇ। ਬੈਟਰੀ ਕਿੰਨੇ ਕੁ ਦੀ ਪੈ ਜਾਂਦੀ ਆ? ਪਰ ਇਹ ਕਹਿੰਦੇ ਕਿ ਹਾਂ ਵੀ ਸਾਡੇ ਕੋਲ ਉਰੇ ਪੈਸੇ ਨਹੀਂ ਗਏ, ਹੁਣ ਸਟਾਫ ਥੋੜਾ ਨਾ ਆਪਣੀ ਤਨਖਾਹ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਨਗਰ ਕੌਂਸਲ Khanna 'ਚ ਸੁਵਿਧਾ ਕੇਂਦਰ 'ਚ ਲੋਕ ਹੋ ਰਹੇ ਪਰੇਸ਼ਾਨ, ਕਈ ਘੰਟਿਆਂ ਤੋਂ ਬਿਜਲੀ ਬੰਦ, ਜਨਰੇਟਰ ਖਰਾਬ, ਅੱਗ ਵਰਗੀ ਪੈਂਦੀ ਗਰਮੀ 'ਚ ਔਰਤਾਂ, ਬੱਚੇ, ਬਜ਼ੁਰਗ ਬੇਹੱਦ ਪਰੇਸ਼ਾਨ। ਸਮਾਜ ਸੇਵੀ ਪਰਮ ਵਾਲੀਆ ਨੇ ਪ੍ਰਸ਼ਾਸਨ ਨੂੰ ਲਗਾਇਆ ਫੋਨ, ਸਮੱਸਿਆ ਨੂੰ ਸੁਣਨ ਲਈ ਮੌਕੇ ਤੇ ਪਹੁੰਚੇ SDM Khanna Baljinder Singh. ਸੁਵਿਧਾ ਕੇਂਦਰ ਦੇ ਉੱਚ ਅਧਿਕਾਰੀਆਂ ਦੀ ਲਗਾਈ ਕਲਾਸ, ਕਿਹਾ ਅਗਰ ਬਿਜਲੀ ਦਾ ਕੱਟ ਲੱਗਿਆ ਏ ਤਾਂ ਫਿਰ ਜਨਰੇਟਰ ਕਿਉਂ ਨਹੀਂ ਠੀਕ ਕਰਵਾਇਆ ਗਿਆ? ਪਬਲਿਕ ਕਿਉਂ ਹੋ ਰਹੀ ਹੈ ਪਰੇਸ਼ਾਨ? ਦੂਰ ਦੂਰ ਤੋਂ ਆ ਕੇ ਲੋਕ ਗਰਮੀ 'ਚ ਹਨੇਰੇ ਵਿੱਚ ਆ ਕੇ ਬੈਠੇ ਹਨ, ਕਿਉਂ ਨਹੀਂ ਉਹਨਾਂ ਦਾ ਕੰਮ ਕੀਤਾ ਜਾ ਰਿਹਾ? ਜਨਰੇਟਰ ਕਿਉਂ ਨਹੀਂ ਠੀਕ ਕਰਵਾਇਆ ਜਾ ਰਿਹਾ?
ਹਾਂਜੀ, ਕੀ ਨਾਮ ਜੀ ਆਪਣਾ?
ਮੇਰਾ ਬੇਅੰਤ ਕੌਰ ਜੀ।
ਅੱਛਾ, ਕਿੱਥੋਂ ਆਏ ਹੋ?
ਅਸੀਂ ਉਪਲਾਂ ਤੋਂ ਜੀ, ਮਾਛੀਵਾੜੇ ਕੰਨੀ ਤੋਂ।
ਹਾਂਜੀ। ਅੱਛਾ, ਕਿੰਨੇ ਵਜੇ ਆਏ ਸੀ ਤੁਸੀਂ?
ਸਾਨੂੰ 2 ਘੰਟੇ ਹੋ ਗਏ ਸਾਨੂੰ ਇੱਥੇ ਬੈਠਿਆਂ ਨੂੰ।
ਅੱਛਾ, ਲਾਈਟ ਕਦੇ ਕਿੰਨੀ ਦੇਰ ਹੋ ਗਈ?
ਸਾਡੇ ਤੋਂ ਪਹਿਲਾਂ ਦੀ ਭੱਜੀ ਹੋਈ ਸੀਗੀ ਜੀ।
ਅੱਛਾ, ਤੇ ਕੀ ਕਹਿੰਦੇ ਨੇ ਜੀ? ਕੀ ਕੰਮ ਹੈ ਤੁਹਾਡਾ?
ਇਹ ਮੇਰੇ ਮੁੰਡੇ ਜਨਮ ਪੱਤਰੀ ਕਢਾਉਣ ਆਈ ਆ ਜੀ ਮੈਂ।
ਅੱਛਾ ਜੀ।
ਹਾਂਜੀ।
ਇਹ ਪਹਿਲਾ ਦਿਨ ਹੈ ਤੁਹਾਡਾ?
ਨਹੀਂ ਜੀ, ਅੱਗੇ ਵੀ ਆਏ ਸੀਗੇ ਅਸੀਂ, ਹੁਣ ਦੁਬਾਰਾ।
ਕਿੰਨੇ ਦਿਨ ਹੋ ਗਏ ਤੁਹਾਨੂੰ ਆਉਂਦਿਆਂ ਨੂੰ?
ਅਸੀਂ ਪਹਿਲਾਂ ਆਏ ਸੀਗੇ ਜੀ 25 ਤਰੀਕ ਨੂੰ, ਪਿਛਲੀ ਨੂੰ।
ਅੱਛਾ। ਅੱਛਾ, ਕੀ ਕਿਹਾ ਸੀ?
ਇਹ ਕਹਿੰਦੇ ਵੀ 18 ਤਰੀਕ ਨੂੰ ਆਇਓ। ਹੁਣ ਅੱਜ ਲਾਈਟ ਨਹੀਂ ਹੈਗੀ ਉਰੇ।
ਅੱਛਾ, ਤੇ ਅੱਜ?
ਅਸੀਂ 18 ਨੂੰ ਆਏ, 18 ਦੀ ਛੁੱਟੀ ਸੀਗੀ ਸਰਕਾਰੀ।
ਨਾਲ ਹੋ ਜਾ।
ਅੱਛਾ।
ਹਾਂਜੀ, ਤਾਂ ਕਰ
ਕੋਈ ਨਹੀਂ, ਤੁਹਾਡੀ ਫਾਇਦੇ ਲਈ ਹੈ ਇਹ, ਕੱਲ੍ਹ ਨੂੰ ਫਿਰ ਦੁਬਾਰਾ ਚੱਕਰ ਲੱਗੇਗੇ।
ਤੇ ਹੁਣ ਤੁਹਾਨੂੰ ਕੀ ਕਹਿੰਦੇ ਨੇ?
ਹਜੇ ਲਾਈਟ ਨਹੀਂ ਗੀ ਹੈਗੀ ਜੀ।
ਅੱਛਾ।
ਹਾਂਜੀ, ਹੁਣ ਫੇਰ ਜਾਣਾ ਪੈਣਾ, ਫੇਰ ਆਉਣਾ ਪੈਣਾ ਸਾਨੂੰ।
ਕੀ ਕੰਮ ਕਰਦੇ ਹੋ ਤੁਸੀਂ?
ਹਾਂਜੀ, ਦਿਹਾੜੀਦਾਰ ਹਾਂ ਅਸੀਂ ਤਾਂ, ਕੰਮ ਛੱਡ ਕੇ ਆਏ ਆ, ਬੱਚੇ ਸਕੂਲ ਗਏ ਹੋਏ ਨੇ।
ਕੀ ਨਾਂ ਜੀ ਆਪਣਾ?
ਮੇਰਾ ਰਜਵਾ।
ਹਾਂਜੀ।
ਮੇਰਾ ਬੇਬੀ ਹੈ ਜੀ।
ਕਿੱਥੋਂ ਆਏ ਹੋ?
ਅਸੀਂ ਖਮਾਣੋਂ ਤੋਂ ਆਏ ਜੀ।
ਮਾਣੋ, ਕੀ ਕੰਮ ਹੈ ਜੀ ਤੁਹਾਨੂੰ?
ਜਨਮ ਪੱਤਰੀ ਕਢਾਉਣ ਆਏ ਜੀ ਮੁੰਡੇ ਦੀ ਜਨਮ ਪੱਤਰੀ।
ਹਾਂਜੀ। ਅੱਛਾ, ਕਿੰਨੇ ਵਜੇ ਆਏ ਸੀਗੇ?
ਸਾਨੂੰ ਬਹੁਤ ਟਾਈਮ ਹੋ ਗਿਆ ਇਹਨੂੰ।
ਅੱਛਾ, ਤੇ ਕੀ ਕਹਿੰਦੇ ਨੇ?
ਦੇਖਦੇ ਜੀ, ਕਹਿੰਦੇ ਲਾਈਟ ਹੀ ਨਹੀਂ ਹੈਗੀ, ਇਹ ਵਿਚਾਰੇ ਕੀ ਕਰਨਗੇ ਜੀ।
ਅੱਛਾ, ਪਹਿਲੇ ਵੀ ਆਏ ਸੀਗੇ?
ਹਾਂਜੀ। ਨਹੀਂ ਜੀ, ਪਹਿਲੀ ਵਾਰ ਆਈ ਹਾਂ ਮੈਂ ਤਾਂ ਜੀ ਅੱਜ।
ਠੀਕ ਹੈ ਜੀ।
ਹਾਂਜੀ।
ਹਾਂਜੀ, ਕੀ ਨਾਂ ਜੀ ਆਪਣਾ?
ਚੰਪਾ ਰਾਣੀ।
ਕਿੱਥੇ ਕੀ ਕੰਮ ਹੈ ਤੁਹਾਡਾ ਇੱਥੇ ਸੁਵਿਧਾ ਸੈਂਟਰ ਹੈ ਜੀ?
ਪੈਨਸ਼ਨ ਅਪਲਾਈ ਕਰਨੀ ਸੀ।
ਕਿੰਨਾ ਚਿਰ ਹੋ ਗਿਆ ਜੀ ਆਏ ਨੂੰ?
2 ਘੰਟੇ ਹੋ ਗਏ ਬੈਠੇ ਨੂੰ।
ਅੱਛਾ, ਕੀ ਕਹਿੰਦੇ ਨੇ ਜੀ?
ਉਹ ਕਹਿੰਦੇ ਲਾਈਟ ਆ ਜਾਵੇ।
ਲਾਈਟ ਨਹੀਂ ਹੈਗੀ?
ਹਾਂਜੀ।
ਅੱਛਾ ਜੀ, ਪਹਿਲੀ ਵਾਰ ਆਏ?
ਮੇਰਾ ਅਰਸ਼ਦੀਪ ਸਿੰਘ ਆ ਜੀ।
ਹਾਂਜੀ।
ਅਰਸ਼ਦੀਪ ਸਿੰਘ ਆ, ਘੁੰਗਰਾਲੀ ਰਾਜਪੂਤਾ ਪਿੰਡ।
ਅੱਛਾ, ਕੀ ਕੰਮ ਆਏ ਤੁਸੀਂ?
ਅਸੀਂ ਆਧਾਰ ਕਾਰਡ ਅਪਡੇਟ ਕਰਾਉਣ ਆਏ ਸੀਗੇ।
ਅੱਛਾ, ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ?
ਸਾਨੂੰ ਅਸੀਂ 11 ਵਜੇ ਦੇ ਆਏ ਹੋਏ ਆ ਜੀ।
ਕੋਈ ਆਧਾਰ ਕਾਰਡ ਕਰਦੇ ਨੇ ਉਹ
ਦੇਖ ਲਓ, 11 ਵਜੇ ਦੇ ਆਏ ਹੋਏ ਆ, 1 ਵੱਜ ਗਏ 20 ਮਿੰਟ।
ਕਿੰਨੇ ਵਜੇ ਆਏ ਸੀ? 11 ਵਜੇ।
11 ਵਜੇ ਦੇ।
11, 1 ਵੱਜ ਗਿਆ।
ਹਾਂਜੀ।
ਕੀ ਕਹਿੰਦੇ ਨੇ?
ਕਹਿੰਦੇ ਲਾਈਟ ਨਹੀਂ ਹੈਗੀ, ਹੋਰ ਤਾਂ ਕੀ ਕਹਿਣਗੇ ਇਹਨਾਂ ਨੂੰ।
ਇਹਨਾਂ ਦਾ ਅਲੱਗ ਹੈ ਕਿ ਤੁਹਾਡੇ ਨਾਲ ਹੀ ਨੇ?
ਮੇਰੇ ਨਾਲ ਹੀ ਆਇਆ ਜੀ ਮੁੰਡਾ, ਅਸੀਂ ਤਾਂ ਕੰਮ ਛੱਡ ਕੇ ਆਏ ਸੀਗੇ ਜੀ ਅੱਜ।
ਬੈਟਰੀ ਲੋ ਹੈ, ਮਕੈਨਿਕ ਬੁਲਾਓ, ਕਿੰਨੇ ਟਾਈਮ ਤੋਂ ਬੈਟਰੀ ਲਊਗੀ? ਬੈਟਰੀ ਚਲੋ ਅੱਜ ਲੋ ਹੋਈ ਹੈ, ਲਾਈਟ ਅੱਜ ਗਈ ਹੈ, ਇਹਨਾਂ ਨੂੰ ਤਿਆਰੀ ਤਾਂ ਪਹਿਲੇ ਕਰਕੇ ਰੱਖਣੀ ਚਾਹੀਦੀ ਹੈ ਨਾ ਜੀ।
ਨਹੀਂ, ਕੋਈ ਗੱਲ ਨਹੀਂ ਸਰ, ਮੈਂ ਇਹਨਾਂ ਨੂੰ ਕਹਿ ਤਾ, ਮੈਂ ਕਿਹਾ ਵੀ ਇਹ ਤੁਹਾਡਾ
ਨਹੀਂ ਨਹੀਂ, ਚਲੋ ਹੁਣ ਤੁਸੀਂ ਵੀ ਤਾਂ ਚਲੋ ਡਿਸਟ੍ਰਿਕਟ ਮੈਨੇਜਰ ਹੋ, ਤੇ ਇਹ ਤਾਂ ਫਿਰ ਵੀ ਆ ਉਰੇ ਸੁਪਰਵਾਈਜ਼ਰ ਲੱਗੇ ਤੇ ਤੂੰ ਤੂੰ ਕਰਕੇ ਗੱਲ ਕਰਦੇ, ਇਹਨਾਂ ਨੂੰ ਤਮੀਜ਼ ਤਾਂ ਸਿਖਾਓ, ਪਬਲਿਕ ਡੀਲਿੰਗ ਕਿਵੇਂ ਕਰਨਗੇ ਸਾਡੇ ਨਾਲ ਜੇ ਇੱਕ ਨਾਲ ਗੱਲ ਕਰਦੇ ਆ ਇਹ।
ਮੇਰੀ ਗੱਲ ਕਰਾਇਓ।
ਇੱਕ ਮਿੰਟ ਕਰ ਖੜ ਜਾਓ।
ਬਿਲਕੁਲ ਜੀ ਬਿਲਕੁਲ, ਉਹਦੇ ਬਾਰੇ ਮੈਂ ਜ਼ਰੂਰ ਇਹਨਾਂ ਨੂੰ ਕਹਿਣਾ।
ਨਹੀਂ ਨਹੀਂ, ਇਹ ਤੇ ਸਟਾਫ ਨੂੰ ਤੁਹਾਨੂੰ ਲੱਗਦਾ ਨਹੀਂ ਕਿ ਬਦਲਣ ਦੀ ਲੋੜ ਹੈ, ਜਿਹਨਾਂ ਨੂੰ ਤੂੰ ਤੂੰ ਕਰਨ ਦੀ ਆਦਤ ਹੋ ਰਹੀ?
ਇਹਨਾਂ ਨੇ
ਤੇ ਪਬਲਿਕ ਨਾਲ ਇੱਥੇ ਕੀ ਕਰ ਰਹੇ ਨੇ ਭਈਏ ਜਿਹੜੇ ਹੋਰ ਆਉਂਦੇ ਵਿਚਾਰੇ ਪਿੰਡਾਂ ਤੋਂ, ਉਹਨਾਂ ਨਾਲ ਕਿਵੇਂ ਗੱਲ ਕਰਦੇ ਨੇ ਇਹ?
ਨਹੀਂ ਇੰਚਾਰਜ, ਇਹ ਸਰ ਇੰਚਾਰਜ ਵੱਲੋਂ ਏਦਾਂ ਬੋਲਿਆ ਗਿਆ ਜਾਂ
ਆ ਸੁਪਰਵਾਈਜ਼ਰ ਖੜਾ ਜਿਹੜਾ ਉਰੇ ਜੀ।
ਮਨਪ੍ਰੀਤ ਸਰ, ਇਹ ਪਤਾ ਕੀ ਕਹਿ ਰਹੇ ਨੇ? ਕਹਿੰਦੇ ਤੁਸੀਂ ਜਨਰੇਟਰ ਨੂੰ ਨਾ ਹੱਥ ਨਾਲ ਸਟਾਰਟ ਕਰੋ।
ਚਲੋ ਫਿਰ ਮਕੈਨਿਕ ਬੁਲਾ ਲਓ, ਜੇ ਮਕੈਨਿਕ ਨੇ ਸਟਾਰਟ ਕਰਨਾ ਹੈ ਮਕੈਨਿਕ ਨੂੰ ਬੁਲਾਓ। ਉਹ ਤਾਂ ਅੱਜ ਲਾਈਟ ਬੈਟਰੀ ਤਾਂ ਪਹਿਲੇ, ਚਲੋ ਬੈਟਰੀ ਤਾਂ ਸਟਾਰਟ ਪਹਿਲੇ ਹੋਈ ਹੁੰਦੀ ਨਾ, ਬੈਟਰੀ ਖਰਾਬ, ਪਹਿਲੇ ਬੈਟਰੀ ਕਰਾ ਕੇ ਰੱਖੋ ਪਹਿਲੇ ਹੀ।
ਸਰ, ਉਹ ਜਨਰੇਟਰ ਹੱਥ ਨਾਲ ਸਟਾਰਟ ਹੋਣੇ ਵਾਲਾ ਹੈ ਹੀ ਨਹੀਂਗਾ। ਹਾਂਜੀ।
ਮਗਰ ਜਾਓ ਇਹਨਾਂ ਦੇ, ਲਾਓ ਕਰਦੇ ਇਹਨਾਂ ਨੂੰ ਵੀ ਲਾਓ ਲੈ।
ਕੋਈ ਨੀ, ਕੋਈ ਨੀ।
ਉੱਥੇ ਆਪਣੇ ਉਹਦੇ ਨਾਲ ਨਹੀਂ ਹੋ ਰਿਹਾ।
ਹਾਂਜੀ।
ਹੁਣੇ ਜਾਓ ਤੁਸੀਂ ਇਮੀਡੀਏਟ, ਦੀਪੀ ਨੂੰ ਨਾਲ ਲੈ ਜਾਓ ਜਾਂ ਉੱਧਰੋਂ ਬੈਟਰੀ ਲਿਆ ਕੇ ਮੈਨੂੰ ਫਿਰ ਬੈਕ ਕਾਲ ਕਰੋ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਹਾਂਜੀ।
ਜਿਵੇਂ ਤੁਸੀਂ ਹੁਣ ਦੇਖਿਆ, ਇਹਨਾਂ ਦੇ ਡਿਸਟ੍ਰਿਕਟ ਮੈਨੇਜਰ ਨਾਲ ਗੱਲ ਕੀਤੀ ਹੈ ਮਨਪ੍ਰੀਤ ਸਿੰਘ ਨਾਲ, ਉਹਨਾਂ ਨੇ ਆਪਣੇ ਇਹਨਾਂ ਨਾਲ ਡਿਊਟੀ ਲਾਈ ਹੈ ਸੁਪਰਵਾਈਜ਼ਰ।
ਹੂੰ
ਹੁਣ ਸੁਪਰਵਾਈਜ਼ਰ 10,000 ਰੁਪਏ ਉਰੇ ਕਮਾਉਂਦਾ ਏ, ਉਹ 10,000 ਰੁਪਏ ਇਹ ਤੇ ਡਿਊਟੀ ਇਹਨਾਂ ਦੀ ਬੈਟਰੀ ਠੀਕ ਕਰਨ ਤੇ ਲੱਗ ਪਈ।
ਹੂੰ
ਕਿ ਇਹਨਾਂ ਦਾ ਕੋਈ SDM ਦਾ ਕੋਈ ਫਰਜ਼ ਨਹੀਂ? ਚਲੋ ਇਹ ਤਾਂ 10,000 ਰੁਪਏ ਤਨਖਾਹ ਲੈਂਦੇ, ਜੇ SDM ਨੂੰ ਇੰਨਾ ਪਬਲਿਕ ਦੀ ਕੇਅਰ ਕਰਨੀ ਹੈ, ਉਹ ਲੱਖਾਂ ਰੁਪਏ ਤਨਖਾਹ ਲੈ ਰਿਹਾ ਹੈ, ਤਹਿਸੀਲਦਾਰ ਪੈਸੇ ਲੈਂਦਾ ਪਿਆ। ਚਲੋ ਦੂਜੇ ਪੈਸੇ ਵੀ ਕਮੇਟੀ ਤੋਂ ਵੀ ਪੈਸੇ ਬਣਦੇ, ਤਹਿਸੀਲ ਤੋਂ ਵੀ ਪੈਸੇ ਬਣਦੇ ਪਏ ਨੇ, ਉੱਥੋਂ ਅਗਲੇ ਐਡਜਸਟਮੈਂਟ ਕਰਕੇ ਲਾ ਦੇ, ਬੈਟਰੀ ਕਿੰਨੇ ਕੁ ਦੀ ਪੈ ਜਾਂਦੀ ਹੈ। ਪਰ ਇਹ ਕਹਿੰਦੇ ਕਿ ਹਾਂ ਵੀ ਸਾਡੇ ਕੋਲ ਉਰੇ ਪੈਸੇ ਨਹੀਂ ਗਏ। ਹੁਣ ਸਟਾਫ ਥੋੜ੍ਹਾ ਨਾ ਆਪਣੀ ਤਨਖਾਹ ਨਾਲ ਲਾਊਗਾ। ਇੱਥੇ ਲੋਕ ਇੰਨੇ ਖੱਜਲ ਹੁੰਦੇ ਪਏ ਨੇ, ਆ ਮਗਰ ਦੇਖੋ ਕਿੰਨੇ ਲੋਕ, ਘੁਮਾ ਘੁਮਾ ਕੇ ਦੇਖੋ ਜੀ।
ਅੱਗ ਵਰਗੀ ਗਰਮੀ ਪੈ ਰਹੀ ਹੈ।
ਆਹ ਗਰਮੀ ਦੇਖੋ ਤੇ ਸਾਨੂੰ ਛਾਂ 'ਚ ਖੜਨਾ ਪੈ ਰਿਹਾ, ਆਪਾਂ ਹੁਣ ਆਏ ਆ, ਤੁਸੀਂ ਵੀ ਪਸੀਨੋ ਪਸੀਨੇ ਹੋਏ ਹੋਏ ਹੋ ਜੀ।
ਬੁਰਾ ਹਾਲ ਹੈ।
ਦੇਖੋ ਇੱਥੇ ਲੋਕ ਕਿੰਨੇ ਵਜੇ ਦੇ ਆਏ ਨੇ ਮਾਛੀਵਾੜੇ ਤੋਂ ਤੇ ਆਪਣੇ ਖਮਾਣੋਂ ਤੋਂ ਵੀ ਮੁੰਡਾ ਤੁਸੀਂ ਦੇਖਿਆ ਇੰਟਰਵਿਊ ਦੇ ਵਿੱਚ, ਕਿੱਥੋਂ ਆਏ ਨੇ ਲੋਕ ਜੀ ਦੱਸੋ।
ਉੱਥੇ ਖਾਣ ਵਾਲੇ ਸੁਵਿਧਾ ਕੇਂਦਰ ਹੈ ਨਹੀਂ ਜੀ। ਜੇ ਉੱਥੇ ਸੁਵਿਧਾ ਕੇਂਦਰ ਹੁੰਦੇ, ਇੰਨੀ ਦੂਰ ਇਹਨਾਂ ਨੂੰ ਉਰੇ ਆਉਣ ਦੀ ਲੋੜ ਹੀ ਨਹੀਂ ਪੈਂਦੀ ਜੀ। ਨੇ ਕੁਰਸੀਆਂ ਤੇ ਬਹਿਣਾ ਦਫ਼ਤਰਾਂ ਦੇ ਵਿੱਚ ਜ਼ਿਲ੍ਹੇ ਲੈਵਲ ਤੇ, ਥੱਲੇ ਇਹਨਾਂ ਨੇ ਦੇਖਣਾ ਨਹੀਂ ਥੱਲੇ ਕੀ ਹੁੰਦਾ ਪਿਆ। ਥੱਲੇ ਸ਼ਰੇਆਮ ਚੋਰੀ ਹੋ ਰਹੀ ਹੈ, ਪੈਸੇ ਖਾਂਦੇ ਨੇ ਜੀ। ਤੇ ਅਸੀਂ ਸਰਕਾਰ ਨੂੰ ਬੇਨਤੀ ਕਰ, ਸਰਕਾਰ ਨੂੰ ਬੇਨਤੀ ਹੈ, ਚਲੋ ਕੀ ਕਰਨੀ ਇਹਨਾਂ ਨੇ, ਜੇ ਮੰਨਣੀ ਹੋਊਗੀ ਤਾਂ ਮੰਨ ਲੈਣਗੇ, ਸਾਡੀ ਨਹੀਂ ਤਾਂ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ, ਘੱਟੋ ਘੱਟ ਉਹਨਾਂ ਬਾਰੇ ਤੁਸੀਂ ਦੇਖ ਲਓ ਜੀ ਕਿ ਹਾਂ ਵੀ ਇਹਨਾਂ ਦਾ ਜਨਰੇਟਰ ਵਗੈਰਾ ਚਾਲੂ ਕਰਾ ਕੇ ਇਹਨਾਂ ਨੂੰ ਬਿਜਲੀ ਦੀ ਸਪਲਾਈ ਪੂਰੀ ਕਰਾਈ ਜਾਵੇ ਜੀ, ਤਾਂ ਕਿ ਇਹਨਾਂ ਦਾ ਕੰਪਿਊਟਰ ਵਗੈਰਾ ਸਿਸਟਮ ਵਗੈਰਾ ਚੱਲੇ ਤੇ ਲੋਕਾਂ ਦੇ ਕੰਮ ਨਾ ਰੁਕਣ ਇਹਦੇ ਨਾਲ ਜੀ।
ਤੁਹਾਡਾ ਅੱਗੋਂ ਕੀ ਸਟੈਪ ਹੈ, ਤੁਸੀਂ ਅੱਗੋਂ ਕੀ ਕਰ ਰਹੇ ਹੋ?
ਅਸੀਂ ਇਹਦੇ ਲਈ ਡੀਸੀ ਨੂੰ ਤਾਂ ਇੱਕ ਵਾਰ ਮੰਗ ਪੱਤਰ ਵੀ ਲਿਖਾਂਗੇ, ਫੋਨ ਤੇ ਸਰਕਾਰ ਨੂੰ ਫਿਰ ਲੈਟਰ ਹੀ ਲਿਖਣਾ ਪੈਣਾ ਜੀ।
ਠੀਕ ਹੈ।
ਲੈਟਰ ਤਾਂ ਦੁਨੀਆ ਲਿਖਦੀ ਹੈ ਨਾਲੇ ਜੀ। ਕੀ ਹੁਣ ਸਰਕਾਰ ਸਾਰੇ ਤੂੰ ਤੂੰ ਕਰਕੇ ਗੱਲ, ਸਾਰਿਆਂ ਨੂੰ ਤੂੰ ਤੂੰ ਕਰਕੇ ਗੱਲ ਕਰ ਰਹੇ ਨੇ ਜਿਵੇਂ ਪਬਲਿਕ ਡੀਲਿੰਗ ਲਈ ਬਣਾਇਆ ਹੈ।
ਨਹੀਂ ਛੋਟੇ ਵੀ ਰਹਿਣ ਨਹੀਂ ਸਰ, ਮੇਰੀ ਗੱਲ ਸੁਣੋ, ਚੱਕ ਕੇ ਲੈਪਟਾਪ ਚੱਕ ਕੇ ਇੱਧਰ ਚਲਾ ਲਓ, ਉੱਧਰ ਚਲਾ ਲਓ, ਜੋ ਵੀ ਕਰਨਾ ਕਰੋ। ਆਪ ਲੋਕਾਂ ਦਾ ਟਾਈਮ ਕੀਮਤੀ ਹੈ। ਆਪਾਂ ਇਸ ਗੱਲ 'ਚ ਨੰਨਾ ਨਹੀਂ ਕਰ ਸਕਦੇ।
ਸਾਨੂੰ।